ਟੀਵੀ ਤੇ ਖਬਰਾਂ 'ਚ, 7:30 ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ। ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ, ਇਹ ਕਿਵੇਂ ਹੁੰਦਾ। ਦਿਲ ਦੀਆਂ ਗਹਿਰਾਈਆਂ 'ਚੋਂ ਸ਼ੁਕਰੀਆ, ਇੰਨੀ ਮੁਹੱਬਤ, ਇੰਨਾ ਪਿਆਰ, ਇੰਨੀ ਸ਼ਿੱਦਤ ਦੇ ਨਾਲ, ਜਜ਼ਬੇ ਦੇ ਨਾਲ ਤੁਸੀਂ ਇੱਥੇ ਪਹੁੰਚੇ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਹਾਨੂੰ ਸਾਰਿਆਂ ਨੂੰ ਇੱਥੇ ਅਲੱਗ-ਅਲੱਗ ਆਲੇ ਦੁਆਲੇ ਦੇ ਪਿੰਡਾਂ ਤੋਂ ਮਹਿਮਾ ਸਿੰਘ ਵਾਲਾ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਵੀ ਹੈ, ਧੰਨਵਾਦ ਵੀ ਹੈ। ਔਰ ਜਿੰਨੇ ਵੀ ਵਿਰਾਸਤੀ ਖੇਡਾਂ ਦੇ ਸ਼ੌਕੀਨ ਨੇ, ਉਹ ਤਾਂ ਬਹੁਤ ਹੀ ਜ਼ਿਆਦਾ ਚਾਅ ਨਾਲ ਅੱਜ ਆਏ ਨੇ। ਮੈਂ ਉਹਨਾਂ ਦੇ ਚਾਅ ਨੂੰ ਦੇਖ ਸਕਦਾ, ਉਹਨਾਂ ਦੀਆਂ ਅੱਖਾਂ 'ਚੋਂ, ਉਹਨਾਂ ਦੇ ਚਿਹਰਿਆਂ ਤੋਂ। ਸੋ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਵਧਾਈਆਂ ਨੇ। ਜਿੰਨੀ ਵੀ ਮੇਰੀ ਕੈਬਨਿਟ ਦੀ ਟੀਮ ਹੈ, ਐਮਐਲਏ ਸਾਹਿਬਾਨ ਨੇ, ਮੇਰੇ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਨੇ, ਆਲੇ ਦੁਆਲੇ ਦੇ ਪਿੰਡਾਂ ਤੋਂ ਸਾਰੀਆਂ ਹੀ ਮੇਰੇ ਲਈ ਸਾਰੇ ਹੀ ਸਤਿਕਾਰਯੋਗ ਨੇ। ਜਿੰਨੇ ਬੈਲ ਗੱਡੀਆਂ ਦੇ ਜਿਹੜੇ ਸ਼ੌਕੀਨ ਨੇ ਦੌੜਾਂ ਦੇ ਔਰ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਦੇ ਔਰ ਕਬੂਤਰਾਂ ਦੀਆਂ ਉਡਾਰੀਆਂ ਦੇ, ਜਿੰਨੇ ਵੀ ਇੱਥੇ ਪਹੁੰਚੇ ਹੋ, ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹੰਮਦ ਸਦੀਕ ਜੀ ਦਾ ਗਾਣਾ ਸੁਣਦੇ ਹੁੰਦੇ ਸੀ, ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੱਡਦੀ ਨੂੰ ਬਾਜ ਪੈ ਗਿਆ। ਉਹਦੇ ਵਿੱਚ ਇੱਕ ਹੋਰ ਲਾਈਨ ਆਉਂਦੀ ਹੈ, ਅਸੀਂ ਛਤਰੀ ਹਿਲਾਈ ਤੇ ਉਹ ਪੈਰ ਕੱਢ ਗਈ। ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਹਾਂ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਮੈਂ ਜਦੋਂ ਪਿੰਡ ਹੁੰਦਾ ਸੀ, ਮਿਹਰਬਾਨੀ ਜਨਾਬ, ਮਿਹਰਬਾਨੀ, ਮਿਹਰਬਾਨੀ। ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ, ਕਬੱਡੀ ਆਪਣੀ ਮਾਂ ਖੇਡ ਹੈ, ਕਬੱਡੀ ਖੇਡਦੇ, ਫਿਰ ਥੋੜ੍ਹਾ ਜਿਹਾ ਸੁਰਤ ਸੰਭਾਲੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, 7:30 ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ, ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ ਇਹ ਕਿਵੇਂ ਹੁੰਦਾ ਹੋਊ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ, ਇੱਧਰ ਛੱਡੋ 15 ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ, ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। 1933 ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ BBC ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲ੍ਹਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ ਹੈ, ਕਿੰਨੇ ਪੈਸੇ ਲਓਗੇ? ਮੈਂ ਕਹਿੰਦਾ ਪੈਸੇ ਛੱਡੋ, ਮੈਨੂੰ ਸਟੇਜ ਤੇ ਹੀ ਲੈ ਜਾਓ ਬਸ, ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ। ਸੋ ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਇਹਨੂੰ ਕੋਈ ਕਾਨੂੰਨ ਥੋੜ੍ਹੇ ਟਾਈਮ ਲਈ ਚੱਕੇ ਜਾਮ ਕਰ ਸਕਦਾ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਇਹ ਜਿਹੜੇ ਚੱਕੀ ਘੁੰਮਦੀ ਹੈ ਨਾ ਪਰਮਾਤਮਾ ਦੀ, ਇਹ ਗੋਲ ਚੱਕੀ ਜਿਹੜੀ ਬਣਾਈ ਹੋਈ ਹੈ ਧਰਤੀ, ਇਹ ਗੋਲ ਚੱਕੀ ਦਾ ਮਾਲਕ ਜਿਹੜਾ ਹੈ, ਇਹ ਗੋਲ ਚੱਕੀ ਦਾ ਚਾਲਕ ਜਿਹੜਾ ਉਹ ਰੱਬ ਹੈ। ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਇੱਥੇ ਹੁਕਮ ਦੇਣ ਵਾਲੇ ਕੌਣ ਆ ਜੀ ਅਸੀਂ ਕਿ ਇਹਨੂੰ ਰੋਕ ਦਿਓ, ਇਹ 'ਤੇ ਬੈਨ ਲਾ ਦਿਓ, ਇਹ 'ਤੇ ਕਾਨੂੰਨ ਬਣਾ ਦਿਓ? ਉਹਦੇ ਹੁਕਮ ਬਿਨਾਂ ਪੱਤਾ ਨਹੀਂ ਹਿਲਦਾ। ਪਰਮਾਤਮਾ ਨੇ ਸੁਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਮਤਲਬ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ, ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਮੱਥਿਆਂ ਤੇ ਤਾਜ ਸਜਾਉਂਦੇ ਉਹਨਾਂ ਦੇ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ, ਦੱਸੋ ਤਾਂ ਸਹੀ ਸਾਨੂੰ। ਬਣਾਤਾ ਕਾਨੂੰਨ ਉੱਥੇ ਬੈਠਿਆਂ ਨੇ, ਚਲੋ ਕੋਈ ਨਹੀਂ। ਪਰ ਸਾਡੇ ਵਿਰਸੇ 'ਚ ਜਿਹੜੇ ਬਲਦ ਨੇ, ਬੌਲਦ ਵੀ ਕਹਿੰਦੇ ਨੇ ਕਿਸੇ ਇਲਾਕੇ 'ਚ, ਬੈਲ ਵੀ ਕਹਿੰਦੇ ਨੇ, ਸਾਡੇ ਬਲਦ ਕਹਿੰਦੇ ਆ। ਬਹੁਤ ਨਾਤਾ ਰਿਹਾ ਆਪਸ 'ਚ, ਅੰਨਦਾਤਾ ਉਹੀ ਰਿਹਾ। ਮੇਰੇ ਦਾਦੇ ਹੋਰੀ ਦੱਸਦੇ ਆ ਕਿ 4 ਵਜੇ ਉੱਠ ਕੇ, 4 ਕੀ 3:30 ਵਜੇ ਤਾਰਾ ਚੜ੍ਹਦੇ ਨਾਲ ਵੀ ਦਿਨ ਜਦੋਂ ਤੱਕ ਸੂਰਜ ਪੌ ਫੁੱਟਦੀ ਸੀ, ਉਦੋਂ ਤੱਕ 2 ਕਿੱਲੇ 2.5 ਕਿੱਲੇ ਅਸੀਂ ਵਾਹ ਦਿੰਦੇ ਸੀ। ਤਾਂ ਨਾਲ ਹੀ ਜਾਂਦੇ ਸੀ, ਫਿਰ ਬਲਦ ਹੀ ਜਾਂਦੇ ਸੀ ਨਾਲ ਤਾਰਾ ਚੜ੍ਹਨ ਵੇਲੇ। ਫਿਰ ਸਾਡੇ ਰਿਵਾਜ ਹੈ, ਬਲਦ ਮੌਲਾ ਹੋ ਗਿਆ, ਉਮਰ ਹੋ ਗਈ, ਅਸੀਂ ਉਹਨੂੰ ਵੀ ਹੋੜੇ ਲਾ ਲਾ ਕੇ ਉਹਨੂੰ ਪਾਸਾ ਦਵਾਉਂਦੇ ਹਾਂ, ਫਿਰ ਸੁੱਕ ਪਾ ਕੇ ਫਿਰ ਪਾਸਾ ਦਵਾਉਂਦੇ ਹਾਂ। ਅਸੀਂ ਉਹਨਾਂ ਨੂੰ ਬਜ਼ੁਰਗਾਂ ਵਾਂਗੂ ਬਾਅਦ ਚ ਉਹਨਾਂ ਦੀ ਸੇਵਾ ਕਰਦੇ ਹਾਂ। ਔਰ ਜਿਹੜੇ ਬੰਦੇ ਨੇ ਕੰਮ ਲੈ ਕੇ ਮੌਲਾ ਬਲਦ ਛੱਡਤਾ, ਪਿੰਡ 'ਚ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ, ਯਾਰ ਤੂੰ ਗਲਤ ਬੰਦਾ ਹੈ, ਤੂੰ ਮਤਲਬੀ ਬੰਦਾ ਹੈ, ਤੂੰ ਬਲਦ ਤੋਂ।